ਇਸੇ ਤਰ੍ਹਾਂ ਨਾਲ ਪਿਆਰੇ ਰਾਜਾ ਸਾਹਿਬ ਮਹਾਰਾਜ ਸੰਗਤਾਂ ਨੂੰ ਤਾਰਨਾ ਕਰ ਰਹੇ ਨੇ। ਇੱਕ ਮਾਈ ਨੰਦੀ ਜੋ ਰਾਜਾ ਸਾਹਿਬ ਮਹਾਰਾਜ ਦੀ ਸੇਵਾ ਬਹੁਤ ਕਰਦੀ ਸੀ, ਪਰ ਰਾਜਾ ਸਾਹਿਬ ਦੇ ਦਰ ਤੋਂ ਕੁਝ ਮੰਗ ਨਹੀਂ ਰਹੀ। ਘਰ ਵਿੱਚ ਕੋਈ ਧੀ ਪੁੱਤ ਦੀ ਔਲਾਦ ਨਹੀਂ, ਘਰ ਵਿੱਚ ਜਿਹੜਾ ਵਿਹੜਾ ਹੈ ਉਹ ਖਾਲੀ ਹੈ। ਧੀ ਪੁੱਤ ਦੀ ਦਾਤ ਵਾਸਤੇ ਮਨ ਵਿੱਚ ਚਾਹਨਾ ਬਹੁਤ ਹੈ, ਪਰ ਰਾਜਾ ਸਾਹਿਬ ਅੱਗੇ ਅਰਦਾਸ ਨਹੀਂ ਕਰ ਰਹੀ, ਮੰਗ ਨਹੀਂ ਰਹੀ। ਸੇਵਾ ਵੀ ਕਰੀ ਜਾ ਰਹੀ ਹੈ, ਭਰੋਸਾ ਵੀ ਬੜਾ ਬਣਿਆ ਹੋਇਆ ਹੈ। ਪਰ ਜਦੋਂ ਮਨ ਵਿੱਚ ਇਹ ਸ਼ੌਂਕ ਸੀ ਵੀ ਘਰ ਵਿੱਚ ਕੋਈ ਔਲਾਦ ਹੋਵੇ, ਤੇ ਕਿਸੇ ਮਾਈ ਨੇ ਦੱਸ ਪਾਈ, ਕਹਿੰਦੇ ਫਲਾਣੀ ਥਾਂ ਤੇ ਇੱਕ ਸਾਧ ਰਹਿੰਦਾ ਹੈ, ਉਹ ਤਵੀਤ ਕਰਕੇ ਦਿੰਦਾ ਹੈ, ਧਾਗੇ ਤਵੀਤ ਨਾਲ ਘਰ ਵਿੱਚ ਤੇਰੀ ਔਲਾਦ ਹੋ ਜਾਵੇਗੀ, ਤੈਨੂੰ ਉਸ ਜਗ੍ਹਾ ਜਾਣਾ ਪੈਣਾ। ਹੁਣ ਭਰੋਸਾ ਤੇ ਬੜਾ ਸੀ ਰਾਜਾ ਸਾਹਿਬ ਜੀ ਦੇ ਚਰਨਾਂ ਤੇ ਪਿਆਰਿਓ, ਪਰ ਮਨ ਵਿੱਚ ਖਿਆਲ ਆਇਆ ਵੀ ਇੰਨਾ ਸੌਖਾ ਤਰੀਕਾ ਹੈ ਵੀ ਧਾਗੇ ਤਵੀਤ ਨਾਲ ਜੇ ਘਰ ਵਿੱਚ ਪੁੱਤਰ ਹੋ ਜਾਵੇ, ਧੀ ਹੋ ਜਾਵੇ, ਹੋਰ ਕੀ ਚਾਹੀਦਾ, ਵੀ ਬੜਾ ਸੌਖਾ ਤਰੀਕਾ ਹੈ ਇਹ ਤੇ। ਉਹ ਮਾਈ ਨੇ ਦੱਸਿਆ, ਕਹਿੰਦੇ ਜਿਹੜਾ ਵੀ ਉਸ ਸਾਧੂ ਕੋਲ ਜਾਂਦਾ ਬਸ ਤਵੀਤ ਕਰਕੇ ਧਾਗਾ ਕਰਕੇ ਗਲ ਵਿੱਚ ਪਾਉਣ ਦੀ ਢਿੱਲ ਹੈ, ਬਸ ਬਹੁਤ ਜਲਦੀ ਤੇਰੀ ਅਰਦਾਸ ਸੁਣੀ ਜਾਣੀ ਹੈ, ਤੇਰੇ ਘਰ ਵਿੱਚ ਧੀ ਪੁੱਤਰ ਦੀ ਔਲਾਦ ਹੋ ਜਾਵੇਗੀ, ਜਾ ਤੂੰ ਇੱਕ ਵਾਰ ਜਾ ਕੇ ਆ। ਹੁਣ ਘਰ ਵਿੱਚ ਵੀ ਦੱਸ ਨਹੀਂ ਰਹੀ ਵੀ ਮੈਂ ਕਿੱਥੇ ਜਾਣਾ ਹੈ। ਘਰ ਵਿੱਚ ਬਹਾਨਾ ਲਾਇਆ, ਕਹਿੰਦੇ ਨਾਲ ਦੇ ਪਿੰਡ ਕਿਤੇ ਮਕਾਨ ਜਾਣ ਦਾ, ਵੀ ਮੈਂ ਕਿਤੇ ਮਕਾਨੇ ਜਾਣਾ। ਪਰ ਅਸਲ ਵਿੱਚ ਜਾਣਾ ਉਹ ਸਾਧੂ ਕੋਲ ਸੀ ਜਿਹੜੇ ਇਸ ਤਵੀਤ ਨੂੰ ਬੰਨ੍ਹ ਕੇ ਪੁੱਤਰ ਦੀ ਦਾਤ ਬਖਸ਼ਣੀ ਸੀ। ਜਦੋਂ ਘਰੋਂ ਤੁਰੀ ਨਾ ਪਿਆਰਿਓ, ਪ੍ਰਸ਼ਾਦ ਲੈ ਲਿਆ ਪਤਾਸਿਆਂ ਦਾ, ਕੋਲ ਆਪਣੇ ਲੈ ਲਿਆ ਪ੍ਰਸ਼ਾਦ, ਘਰੋਂ ਤੁਰ ਪਈ ਵੀ ਮੈਂ ਅੱਜ ਧਾਗਿਆਂ ਵਾਲੇ ਬਾਬੇ ਕੋਲ ਜਾ ਕੇ ਆਉਣਾ। ਪਰ ਰਾਜਾ ਸਾਹਿਬ ਜੀ ਦੇ ਚਰਨਾਂ 'ਚ ਭਰੋਸਾ ਬੜਾ ਸੀ, ਪਰ ਮਨ ਕਈ ਵਾਰ ਡੋਲ ਜਾਂਦਾ ਪਿਆਰਿਓ। ਆਪਾਂ ਵੀ ਕਈ ਵਾਰ ਭਰੋਸਾ ਜਿੰਨਾ ਮਰਜ਼ੀ ਬਣਿਆ ਹੋਵੇ, ਜੇ ਕਿਤੇ ਅਰਦਾਸ ਪੂਰੀ ਨਾ ਨਾ ਹੋਵੇ ਮਨ ਡੋਲ ਜਾਂਦਾ। ਜੇ ਕਿਤੇ ਪਰਿਵਾਰ ਨੂੰ ਕੋਈ ਦੁੱਖ ਮਿਲਦਾ ਹੋਵੇ ਨਾ ਤੇ ਮਨ ਡੋਲ ਜਾਂਦਾ। ਜਿੱਥੇ ਕੋਈ ਦੱਸਦਾ ਆਪਾਂ ਕਹਿੰਦੇ ਜਾ ਆਈਏ ਭਾਈ, ਸੁੱਖ ਮਿਲਣਾ ਚਾਹੀਦਾ, ਕਿਉਂਕਿ ਮਨ ਇਹ ਐਸਾ ਹੈ ਪਿਆਰਿਓ, ਇਹ ਡੋਲ ਜਾਂਦਾ। ਇਸੇ ਤਰ੍ਹਾਂ ਮਾਈ ਨੰਦੀ ਘਰੋਂ ਚੱਲ ਪਈ, ਘਰ ਬਹਾਨਾ ਲਾਇਆ ਵੀ ਮੈਂ ਨਾਲ ਦੇ ਪਿੰਡ ਕਿਸੇ ਮਕਾਨ ਤੇ ਜਾਣਾ। ਜਦੋਂ ਘਰੇ ਘਰੋਂ ਤੁਰੀ ਤੇ ਰਸਤੇ ਵਿੱਚ ਰਾਜਾ ਸਾਹਿਬ ਮਹਾਰਾਜ ਨੂੰ ਵੇਖਿਆ, ਰਾਜਾ ਸਾਹਿਬ ਬੈਠੇ ਹੋਏ ਨੇ। ਹੁਣ ਕੋਲੋਂ ਲੰਘ ਕੇ ਤੇ ਜਾ ਨਹੀਂ ਸੀ ਸਕਦੀ। ਮਨ ਵਿੱਚ ਸੋਚਿਆ ਵੀ ਰਾਜਾ ਸਾਹਿਬ ਜੀ ਨੂੰ ਵੀ ਨਮਸਕਾਰ ਕਰ ਲਵਾਂ, ਸਾਹਮਣੇ ਸੀ ਰਾਜਾ ਸਾਹਿਬ। ਤੇ ਬੜੀ ਭਾਵਨਾ ਨਾਲ ਰਾਜਾ ਸਾਹਿਬ ਜੀ ਵੱਲ ਜਦੋਂ ਮੁੜੀ ਨਾ ਪਿਆਰੋ, ਤੇ ਰਾਜਾ ਸਾਹਿਬ ਜੀ ਮਹਾਰਾਜ ਨੇ ਬਚਨ ਕੀਤੇ, ਕਹਿੰਦੇ ਭਾਈ ਗੱਲ ਸੁਣ, ਜਿਹੜੇ ਕੰਮ ਜਾ ਰਹੀ ਹੈ ਨਾ ਉੱਥੇ ਜਾਣ ਦੀ ਲੋੜ ਨਹੀਂ, ਕਿਉਂਕਿ ਦਿਲਾਂ ਦੀਆਂ ਜਾਣ ਲੈਂਦੇ ਨੇ ਪਿਆਰਿਓ। ਭਾਵਨਾ ਆਪਣੀ, ਸ਼ਰਧਾ ਆਪਣੀ, ਅੰਦਰ ਭਰੋਸਾ ਕਿੰਨਾ ਕੁ ਹੈ ਇਹ ਬੁੱਝ ਲੈਂਦੇ ਨੇ ਪਿਆਰਿਓ। ਕਹਿੰਦੇ ਜਿਹੜੇ ਕੰਮ ਵਾਸਤੇ ਜਾ ਰਹੀ ਹੈ ਜਾਣ ਦੀ ਲੋੜ ਨਹੀਂ, ਲਿਆ ਜਿਹੜਾ ਪ੍ਰਸ਼ਾਦ ਹੈ ਇਹ ਪ੍ਰਸ਼ਾਦ ਵੀ ਇੱਥੇ ਵੰਡ ਦੇ, ਜਾਂ ਤੇਰੇ ਘਰ ਔਲਾਦ ਹੋ ਜਾਵੇਗੀ। ਆਖੋ ਸਤਨਾਮ।
ਤੇ ਜਦੋਂ ਰਾਜਾ ਸਾਹਿਬ ਦੇ ਬਚਨ ਹੋ ਜਾਣ ਤੇ ਪਿਆਰੇ ਕਿਵੇਂ ਕੋਈ ਬਚਨ ਖਾਲੀ ਰਹਿ ਜਾਵੇ। ਸਤਿਗੁਰ ਦੀ ਕਿਰਪਾ ਹੋਈ ਪਿਆਰਿਓ, ਕੁਝ ਹੀ ਸਮੇਂ ਬਾਅਦ ਘਰ ਵਿੱਚ ਪੁੱਤਰ ਦੀ ਦਾਤ ਮਿਲੀ। ਰਾਜਾ ਸਾਹਿਬ ਜੀ ਦੀ ਰਹਿਮਤ ਸਦਕਾ ਘਰ ਵਿੱਚ ਪੁੱਤਰ ਦੀ ਦਾਤ ਮਿਲੀ ਤੇ ਰਾਜਾ ਸਾਹਿਬ ਦਾ ਸ਼ੁਕਰਾਨਾ ਕੀਤਾ ਜਾ ਰਿਹਾ, ਧੰਨਵਾਦ ਕੀਤਾ ਜਾ ਰਿਹਾ। ਇੱਥੇ ਬਸ ਨਹੀਂ ਪਿਆਰਿਓ, ਫਿਰ ਜਦੋਂ ਮਾਈ ਨੰਦੀ ਦੇ ਘਰ ਵਿੱਚ ਪੁੱਤਰ ਦੀ ਦਾਤ ਹੋਈ ਨਾ ਪਿਆਰੇ, ਰਾਜਾ ਸਾਹਿਬ ਦੇ ਬਚਨਾਂ ਨਾਲ ਉਹੀ ਪੁੱਤਰ ਵੱਡਾ ਹੋਇਆ, ਜਵਾਨ ਹੋਇਆ, ਜਵਾਨ ਹੋਇਆ, ਵਿਆਹਿਆ ਗਿਆ। ਤੇ ਉਸੇ ਤਰ੍ਹਾਂ ਜਿਵੇਂ ਮਾਂ ਦੇ ਘਰ ਕੋਈ ਔਲਾਦ ਨਹੀਂ ਸੀ, ਇਸੇ ਤਰ੍ਹਾਂ ਨੰਦੀ ਦੇ ਜਿਹੜਾ ਪੁੱਤਰ ਜਨਮਿਆ ਸੀ, ਜਦੋਂ ਉਹ ਵੱਡਾ ਹੋਇਆ, ਜਵਾਨ ਹੋਇਆ, ਵਿਆਹਿਆ ਗਿਆ ਤੇ ਘਰ ਵਿੱਚ ਕੋਈ ਔਲਾਦ ਨਹੀਂ ਪਿਆਰੇ। ਬੜੇ ਉਹਨਾਂ ਵੀ ਹੀਲੇ ਵਸੀਲੇ ਕੀਤੇ, ਕੋਈ ਹਕੀਮ ਨਹੀਂ ਛੱਡਿਆ, ਕਿਉਂਕਿ ਬੰਦਾ ਕਈ ਵਾਰ ਭੁੱਲ ਜਾਂਦਾ। ਆਪਾਂ ਨੂੰ ਪਤਾ ਕਿ ਆਪਣੇ ਪਿੰਡ ਰਾਜਾ ਸਾਹਿਬ ਜੀ ਮਹਾਰਾਜ ਜਿਨ੍ਹਾਂ ਨੇ ਇੱਥੇ ਭਜਨ ਬੰਦਗੀ ਬੰਦਗੀ ਕੀਤੀ ਹੈ, ਇੱਥੇ ਕੀਤੀ ਅਰਦਾਸ ਭਾਵਨਾ ਨਾਲ ਪੂਰੀ ਹੋ ਜਾਂਦੀ ਹੈ, ਪਰ ਬੰਦਾ ਕਈ ਵਾਰ ਭੁੱਲ ਜਾਂਦਾ ਵੀ ਦੂਰ ਦੂਰ ਬਾਬਿਆਂ ਕੋਲ ਬੰਦਾ ਭੱਜਣ ਲੱਗ ਪੈਂਦਾ। ਬੜੇ ਬੰਦਾ ਹੀਲੇ ਵਸੀਲੇ ਕਰਦਾ ਵੀ ਕੋਈ ਵਸੀਲਾ ਰਹਿ ਨਾ ਜਾਵੇ। ਜਦੋਂ ਬੰਦਾ ਹਾਰ ਥੱਕ ਜਾਂਦਾ ਨਾ ਪਿਆਰਿਓ, ਫਿਰ ਆ ਕੇ ਗੁਰਦੁਆਰਾ ਸਾਹਿਬ ਬੰਦਾ ਬੈਠਦਾ, ਨਹੀਂ ਤੇ ਨਹੀਂ ਪਿਆਰਿਓ। ਇਸੇ ਤਰ੍ਹਾਂ ਮਾਈ ਨੰਦੀ ਦਾ ਜਿਹੜਾ ਪੁੱਤਰ ਸੀ ਨਾ ਪਿਆਰਿਓ, ਬੜੇ ਉਹਨੇ ਹੀਲੇ ਵਸੀਲੇ ਕੀਤੇ, ਬੜੇ ਡਾਕਟਰਾਂ ਨੂੰ ਵਿਖਾਇਆ, ਹਕੀਮਾਂ ਨੂੰ ਵਿਖਾਇਆ, ਪਰ ਕਿਤੋਂ ਔਲਾਦ ਦੀ ਪ੍ਰਾਪਤੀ ਨਾ ਹੋਈ। ਹਾਰ ਕੇ ਥੱਕ ਕੇ ਪਰਿਵਾਰ ਨੇ ਸਲਾਹ ਕਰ ਲਈ, ਕਹਿੰਦੇ ਆਪਣੇ ਪੁੱਤਰ ਦਾ ਵਿਆਹ ਹੋਰ ਕਰ ਲੈਂਦੇ ਹਾਂ। ਜਿਹੜਾ ਪੁੱਤਰ ਜਵਾਨ ਹੋਇਆ ਸੀ ਨਾ ਪਿਆਰਿਓ, ਉਹਨੇ ਵੀ ਸਲਾਹ ਕਰ ਲਈ, ਕਹਿੰਦੇ ਇੱਕ ਵਿਆਹ ਹੋਰ ਕਰ ਲੈਂਦੇ ਹਾਂ ਵੀ ਚਲੋ ਜੇ ਇਸ ਪਾਸਿਓਂ ਨਹੀਂ ਦੂਜੇ ਪਾਸਿਓਂ ਕੋਈ ਪੁੱਤਰ ਦੀ ਪ੍ਰਾਪਤੀ, ਧੀ ਦੀ ਪ੍ਰਾਪਤੀ ਹੋ ਜਾਵੇਗੀ। ਸਾਰੇ ਰਿਸ਼ਤੇਦਾਰਾਂ ਦੇ ਕਹਿਣ ਤੇ ਪਿਆਰੇ ਇੱਕ ਵਿਆਹ ਹੋਰ ਕਰਵਾ ਲਿਆ, ਇੱਕ ਵਿਆਹ ਹੋਰ ਕਰਵਾ ਲਿਆ ਵੀ ਘਰ ਵਿੱਚ ਕੋਈ ਔਲਾਦ ਮਿਲ ਜਾਵੇ। ਹੋਰ ਵਿਆਹ ਕਰਵਾਇਆ, ਪਰ ਸਮਾਂ ਬੀਤਦਾ ਗਿਆ, ਘਰ ਵਿੱਚ ਫਿਰ ਵੀ ਕੋਈ ਔਲਾਦ ਨਾ ਹੋਈ ਪਿਆਰਿਓ, ਘਰ ਵਿੱਚ ਕੋਈ ਔਲਾਦ ਨਹੀਂ ਹੋਈ। ਪਹਿਲਾਂ ਕਰਤਾਰ ਕੌਰ ਨਾਲ ਵਿਆਹ ਹੋਇਆ, ਫਿਰ ਦੂਜਾ ਵਿਆਹ ਹੋਇਆ ਸੀ ਕੁਲਦੀਪ ਕੌਰ ਨਾਲ ਪਿਆਰਿਓ। ਪਹਿਲਾ ਵਿਆਹ ਕਰਤਾਰ ਕੌਰ ਦੇ ਨਾਲ ਹੋਇਆ, ਪਰ ਘਰ ਵਿੱਚ ਔਲਾਦ ਨਾ ਹੋਣ ਕਰਕੇ ਦੂਜਾ ਵਿਆਹ ਕੁਲਦੀਪ ਕੌਰ ਨਾਲ ਕਰਵਾ ਲਿਆ। ਜਦੋਂ ਕਿਤੋਂ ਵੀ ਇਲਾਜ ਨਾ ਮਿਲੀ, ਕਿਤੋਂ ਵੀ ਖੈਰ ਨਾ ਨਾ ਪੱਲੇ ਪਈ, ਫਿਰ ਅਖੀਰ ਕਰਤਾਰ ਕੌਰ ਦਾ ਮਨ ਜਿਹੜਾ ਪਿਆਰੇ ਉਹ ਰੋ ਪਿਆ ਕਿ ਰਾਜਾ ਸਾਹਿਬ ਜੀ ਦੇ ਚਰਨਾਂ 'ਚ ਅਰਦਾਸ ਕਰਨੀ ਹੈ, ਹੁਣ ਰਾਜਾ ਸਾਹਿਬ ਤੋਂ ਬਿਨਾਂ ਸਾਡੀ ਢੋਈ ਕਿਤੇ ਨਹੀਂ। ਬੜੇ ਡਾਕਟਰਾਂ ਨੂੰ ਵਿਖਾ ਲਿਆ, ਹਕੀਮਾਂ ਨੂੰ ਵਿਖਾ ਲਿਆ, ਸਲਾਹ ਕਰਕੇ ਆਪਣੀ ਘਰ ਵਾਲੀ ਨਾਲ ਦੂਜਾ ਵਿਆਹ ਵੀ ਕਰਵਾ ਲਿਆ ਵੀ ਸ਼ਾਇਦ ਕੋਈ ਧੀ ਪੁੱਤਰ ਮਿਲ ਜਾਵੇ। ਜਦੋਂ ਕਿਤੇ ਗੱਲ ਨਾ ਨਾ ਬਣੀ, ਫਿਰ ਬੜੀ ਭਾਵਨਾ ਬਣਾ ਕੇ, ਸ਼ਰਧਾ ਬਣਾ ਕੇ ਜਿਹੜੀ ਪਹਿਲੀ ਪਹਿਲੀ ਘਰ ਵਾਲੀ ਸੀ ਉਹ ਫਿਰ ਰਾਜਾ ਸਾਹਿਬ ਦੇ ਚਰਨਾਂ ਵਿੱਚ ਗਈ ਕਰਤਾਰ ਕੌਰ।
ਰਾਜਾ ਸਾਹਿਬ ਦੇ ਚਰਨਾਂ 'ਚ ਬੈਠ ਗਈ, ਜਾ ਕੇ ਬੂਹਾ ਮੱਲ ਲਿਆ, ਰਾਜਾ ਸਾਹਿਬ ਜੀ ਦੇ ਦਰ ਨੂੰ ਮੱਲ ਕੇ ਬਹਿ ਗਈ ਵੀ ਹੁਣ ਖੈਰ ਮਿਲਣੀ ਤੇ ਇੱਥੋਂ ਮਿਲਣੀ ਹੈ, ਜੇ ਢੋਈ ਮਿਲਣੀ ਹੈ ਇੱਥੋਂ ਮਿਲਣੀ ਹੈ, ਹੋਰ ਕਿਤੋਂ ਸਾਡੀ ਝੋਲੀ ਨਹੀਂ ਭਰੀ ਜਾਣੀ। ਤੇ ਜਦੋਂ ਜਾ ਕੇ ਅਰਦਾਸ ਕੀਤੀ ਨਾ ਬੜੀ ਭਾਵਨਾ ਨਾਲ, ਬੜੀ ਸ਼ਰਧਾ ਨਾਲ, ਕਿਉਂਕਿ ਇੱਥੇ ਆਪਣੇ ਸਰੀਰ ਨਹੀਂ ਵੇਖੇ ਜਾਣੇ ਪਿਆਰਿਓ ਵੀ ਕਿਹੜਾ ਆਇਆ ਜਾਂ ਕਿਹੜਾ ਨਹੀਂ ਆਇਆ। ਇਹ ਐਸਾ ਸਕੂਲ ਹੈ, ਐਸਾ ਦਰ ਹੈ, ਇੱਥੇ ਆਪਣੀ ਆਤਮਾ ਵੇਖੀ ਜਾਂਦੀ, ਆਪਣੀ ਰੂਹ ਵੀ ਮਨ ਕਰਕੇ ਕੌਣ ਬੈਠਾ ਭਾਈ, ਇੱਥੇ ਮਨ ਕਿਹਦਾ ਹਾਜ਼ਰ ਹੈ। ਜਿਹਦਾ ਮਨ ਹਾਜ਼ਰ ਹੈ ਨਾ ਪਿਆਰਿਓ, ਉਹਦੀ ਇੱਥੇ ਅਰਦਾਸ ਪੂਰੀ ਹੋਣੀ ਹੈ ਪਿਆਰਿਓ, ਉਹਦੀ ਹਾਜ਼ਰੀ ਲੱਗਣੀ ਹੈ। ਕਿਉਂਕਿ ਦੁਨਿਆਵੀ ਸਕੂਲ ਵਿੱਚ ਨਾ ਬੱਚਿਆਂ ਨੂੰ ਵੇਖਿਆ ਜਾਂਦਾ ਹੈ ਵੀ ਕਿਹੜਾ ਬੱਚਾ ਸਕੂਲ ਆਇਆ। ਦੁਨਿਆਵੀ ਸਕੂਲ ਵਿੱਚ ਬੱਚਿਆਂ ਦਾ ਫੇਸ ਵੇਖ ਕੇ ਉਹਨਾਂ ਦੀ ਹਾਜ਼ਰੀ ਲਵਾਈ ਜਾਂਦੀ ਹੈ ਵੀ ਕਿਹੜਾ ਬੱਚਾ ਸਕੂਲ ਵਿੱਚ ਹਾਜ਼ਰ ਹੈ ਤੇ ਕਿਹੜਾ ਗੈਰ ਹਾਜ਼ਰ ਹੈ। ਪਰ ਜਿਹੜਾ ਇਹ ਰਾਜਾ ਸਾਹਿਬ ਮਹਾਰਾਜ ਜੀ ਦਾ ਦਰ ਹੈ ਨਾ, ਇੱਥੇ ਤੇ ਵੇਖਿਆ ਜਾਣਾ ਮਨ, ਕਿ ਮਨ ਕਿਹਦਾ ਇੱਥੇ ਹਾਜ਼ਰ ਹੈ, ਮਨ ਕਿਹਦਾ ਇੱਥੇ ਸਥਿਰ ਹੈ। ਇਸੇ ਤਰ੍ਹਾਂ ਆਪਣੇ ਮਨ ਵਿੱਚ ਭਰੋਸਾ ਲੈ ਕੇ, ਸ਼ਰਧਾ ਲੈ ਕੇ ਪਿਆਰੇ ਰਾਜਾ ਸਾਹਿਬ ਮਹਾਰਾਜ ਦੇ ਚਰਨਾਂ ਵੱਲ ਤੁਰ ਪਈ ਤੇ ਇੰਨਾ ਭਰੋਸਾ ਬਣਾਇਆ ਰਾਜਾ ਸਾਹਿਬ ਮਹਾਰਾਜ ਜੀ ਨੇ ਜਾਂਦਿਆਂ ਹੀ ਪਿਆਰਿਓ ਕਿਰਪਾ ਕਰਤੀ, ਰਹਿਮਤ ਕਰਤੀ। ਕਹਿੰਦੇ ਸੱਤ ਪੁੱਤਰ ਹੋਣ ਦਾ ਵਰ ਦੇ ਦਿੱਤਾ, ਕਹਿੰਦੇ ਤੂੰ ਸੱਤੀ ਪੁੱਤੀ ਹੋਵੇਂਗੀ। ਰਾਜਾ ਸਾਹਿਬ ਦੇ ਬਚਨ ਹੋਏ ਪਿਆਰਿਓ। ਜਦੋਂ ਭਾਵਨਾ ਵੇਖੀ ਨਾ, ਜਦੋਂ ਸ਼ਰਧਾ ਵੇਖ ਲਈ, ਰਾਜਾ ਸਾਹਿਬ ਮਹਾਰਾਜ ਜਦੋਂ ਸਾਰੇ ਪਾਸਿਓਂ ਜਵਾਬ ਮਿਲ ਗਿਆ, ਆਪਣੇ ਘਰ ਵਾਲੇ ਦਾ ਵਿਆਹ ਵੀ ਦੂਜਾ ਕਰਵਾ ਦਿੱਤਾ ਤੇ ਰਾਜਾ ਸਾਹਿਬ ਮਹਾਰਾਜ ਦਾ ਵਰ ਹੋ ਗਿਆ। ਕਹਿੰਦੇ ਜਾ ਫਿਰ ਤੂੰ ਸੱਤੀ ਪੁੱਤੀ ਹੋਵੇਂਗੀ, ਭਾਵ ਸੱਤ ਪੁੱਤਰਾਂ ਦੀ ਮਾਂ। ਰਾਜਾ ਸਾਹਿਬ ਦੇ ਬਚਨ ਹੋਏ ਤੇ ਆ ਕੇ ਘਰ ਸੁਣਾਏ ਆਪਣੇ ਘਰ ਵਾਲੇ ਨੂੰ ਕਿ ਰਾਜਾ ਸਾਹਿਬ ਨੇ ਅੱਜ ਇਹ ਬਚਨ ਕਰ ਦਿੱਤਾ ਤੇ ਭਰੋਸਾ ਬਣਿਆ ਸੀ, ਪਤਾ ਸੀ ਜੇ ਰਾਜਾ ਸਾਹਿਬ ਨੇ ਬਚਨ ਕਰਤੇ ਇਹ ਬਚਨ ਹੁਣ ਝੂਠੇ ਨਹੀਂ ਹੋਣੇ। ਤੇ ਸੱਚ ਜਾਣਿਓ ਪਿਆਰਿਓ, ਘਰ ਵਿੱਚ ਸੱਤ ਪੁੱਤਰਾਂ ਦੀ ਦਾਤ ਮਿਲੀ। ਜਿਹੜੀ ਦੂਜੀ ਘਰ ਵਾਲੀ ਸੀ ਉਹਦੇ ਘਰ ਵਿੱਚ ਵੀ ਇੱਕ ਪੁੱਤਰ ਤੇ ਇੱਕ ਧੀ ਦੀ ਦਾਤ ਮਿਲੀ। ਜਿਹੜੀ ਪਹਿਲੀ ਘਰ ਵਾਲੀ ਸੀ ਉਹਦੇ ਸੱਤ ਪੁੱਤਰ ਹੋਏ ਪਿਆਰਿਓ। ਇਹ ਰਾਜਾ ਸਾਹਿਬ ਜੀ ਦੀ ਕਿਰਪਾ ਹੈ, ਰਹਿਮਤ ਹੈ। ਆਪਾਂ ਤੇ ਭੁੱਲੇ ਬੈਠੇ ਹਾਂ ਪਿਆਰਿਓ। ਆਪਾਂ ਇੱਕ ਸਿਆਣਿਆਂ ਦੀ ਕਹਾਵਤ ਹੈ ਨਾ ਪਿਆਰਿਓ ਕਿ ਜਿਹੜਾ ਘਰ ਵਿੱਚ ਜੋਗੀ ਹੋਵੇ ਨਾ ਉਹਨੂੰ ਨਹੀਂ ਆਪਾਂ ਪੂਜਦੇ। ਆਪਾਂ ਜੇ ਕੋਈ ਘਰ ਵਿੱਚ ਕੋਈ ਆਪਣੇ ਸਿਆਣਾ ਹੋਵੇ ਨਾ ਉਹਦੀ ਸਲਾਹ ਨਹੀਂ ਲੈਂਦੇ। ਘਰ ਦਾ ਜੋਗੀ ਜੋਗੜਾ, ਬਾਹਰ ਦਾ ਜੋਗੀ ਸਿੱਧ। ਘਰ ਵਿੱਚ ਆਪਣੇ ਕੋਈ ਚੰਗਾ ਸਿਆਣਾ ਹੋਵੇ ਆਪਾਂ ਮੱਤ ਲੈਂਦੇ ਹੀ ਨਹੀਂ। ਇਸੇ ਤਰ੍ਹਾਂ ਜਦੋਂ ਆਪਾਂ ਰਾਜਾ ਸਾਹਿਬ ਮਹਾਰਾਜ ਦੇ ਚਰਨਾਂ 'ਤੇ ਭਰੋਸਾ ਬਣਾਵਾਂਗੇ ਨਾ, ਵਿਸ਼ਵਾਸ ਰੱਖਾਂਗੇ, ਤੇ ਇਹ ਦਰ ਐਸਾ ਹੈ ਜਿੱਥੋਂ ਝੋਲੀਆਂ ਭਰਦੀਆਂ ਨੇ ਪਿਆਰਿਓ। ਇੱਥੋਂ ਦੁੱਖਾਂ ਦਾ ਨਾਸ਼ ਹੁੰਦਾ ਹੈ, ਇੱਥੋਂ ਸੁੱਖ ਮਿਲਦੇ ਨੇ, ਕੋਹੜੀਆਂ ਦੇ ਕੋਹੜ ਦੂਰ ਹੋ ਗਏ ਪਿਆਰਿਓ। ਇੰਨੀ ਪਾਵਰ ਇਸ ਦਰ ਵਿੱਚ।
ਕੋਈ ਭਾਵਨਾ ਬਣਾ ਕੇ, ਸ਼ਰਧਾ ਬਣਾ ਕੇ ਆਇਆ ਨਾ ਪਿਆਰਿਓ, ਉਹਦੇ ਦੁੱਖ ਤੋੜ ਦਿੱਤੇ। ਇੱਥੇ ਜਿਹੜਾ ਭਾਵਨਾ ਬਣਾ ਕੇ ਆਇਆ, ਅੱਜ ਵਿਦੇਸ਼ਾਂ ਵਿੱਚ ਰਾਜਾ ਸਾਹਿਬ ਮਹਾਰਾਜ ਦਾ ਧੰਨਵਾਦ ਕਰ ਰਹੇ ਨੇ ਪਿਆਰਿਓ। ਐਸੇ ਪਰਿਵਾਰ ਨੇ ਜਿਨ੍ਹਾਂ ਨੇ ਰਾਜਾ ਸਾਹਿਬ ਦੀ ਕਿਰਪਾ ਲਈ ਤੇ ਰਾਜਾ ਸਾਹਿਬ ਨੂੰ ਜਾਣ ਲਿਆ। ਅੱਜ ਪਿਆਰਿਓ ਲੰਗਰ ਦੇ ਵਿੱਚ ਇੱਕੋ ਪਰਿਵਾਰ ਹੈ ਜਿਹੜਾ ਲੰਗਰ ਵਿੱਚ ਸਾਰੀ ਸੇਵਾ ਕਰ ਰਿਹਾ ਪਿਆਰਿਓ। ਇਹ ਭਾਵਨਾ ਹੈ, ਉਹਨਾਂ ਦੀ ਸ਼ਰਧਾ ਹੈ। ਜਿਹੜਾ ਅੰਮ੍ਰਿਤ ਵੇਲੇ ਲੰਗਰ ਚੱਲਦਾ ਨਾ ਪਿਆਰਿਓ, ਇੱਕੋ ਪਰਿਵਾਰ ਸਾਰੀ ਸੇਵਾ ਕਰ ਰਿਹਾ ਹੈ। ਹੋਰ ਵੀ ਜਿੱਥੇ ਕਿਤੇ ਲੋੜ ਪੈ ਰਹੀ ਹੈ, ਵੇਖਿਓ ਆਉਣ ਵਾਲੇ ਸਮੇਂ ਵਿੱਚ ਗੁਰਦੁਆਰਾ ਸਾਹਿਬ ਦੇ ਸਾਹਮਣੇ ਪਾਰਕ ਬਣ ਰਹੀ ਹੈ, ਇਹ ਵੀ ਪਰਿਵਾਰ ਵੱਲੋਂ, ਕੈਨੇਡਾ ਦੀਆਂ ਸੰਗਤਾਂ ਵੱਲੋਂ ਪਿਆਰਿਓ ਸੇਵਾ ਹੋ ਰਹੀ ਹੈ। ਉੱਪਰ ਹਾਲ ਬਣ ਰਹੇ ਨੇ ਸਾਰੀਆਂ ਐਨ ਆਰ ਆਈ ਸੰਗਤਾਂ ਵੱਲੋਂ। ਇਹ ਜਿਨ੍ਹਾਂ ਦੇ ਅੰਦਰ ਭਰੋਸਾ ਨਾ, ਜਿਨ੍ਹਾਂ ਨੇ ਕੁਝ ਮਿਲਿਆ ਇੱਥੋਂ ਦਰ ਤੋਂ, ਉਹੀ ਪਿਆਰੋ ਸੇਵਾ ਕਰਦੇ ਨੇ। ਨਹੀਂ ਤੇ ਜਿੰਨੀ ਮਰਜ਼ੀ ਕਿਸੇ ਕੋਲ ਮਾਇਆ ਹੋਵੇ, ਧਨ ਹੋਵੇ, ਇੱਕ ਰੁਪਈਆ ਖਰਚਾ ਕਰਨ ਨੂੰ ਦਿਲ ਨਹੀਂ ਕਰਦਾ। ਪਰ ਰਾਜਾ ਸਾਹਿਬ ਨੇ ਜਿਨ੍ਹਾਂ ਨੂੰ ਦਾਤਾਂ ਦਿੱਤੀਆਂ ਨੇ, ਜਿਨ੍ਹਾਂ ਦੀਆਂ ਅਰਦਾਸਾਂ ਸੁਣੀਆਂ ਨੇ, ਅੱਜ ਉਹ ਰਾਜਾ ਸਾਹਿਬ ਦਾ ਧੰਨਵਾਦ ਕਰਦਿਆਂ ਥੱਕਦੇ ਨਹੀਂ ਪਿਆਰਿਓ। ਇਸ ਕਰਕੇ ਭਾਵਨਾ ਬਣਾਇਆ ਕਰੋ, ਸ਼ਰਧਾ ਬਣਾਓ, ਇੱਕ ਦਿਨ ਐਸਾ ਆਵੇਗਾ ਕਿ ਸਭ ਦੀ ਸੁਣੀ ਜਾਣੀ ਹੈ ਪਿਆਰਿਓ। ਇਹ ਦਰ ਤੋਂ ਕੋਈ ਖਾਲੀ ਨਹੀਂ ਰਹਿ ਸਕਦਾ। ਇਹ ਦਰ ਐਸਾ ਹੈ ਜਿਹਨੇ ਭਾਵਨਾ ਬਣਾਈ, ਰਾਜਾ ਸਾਹਿਬ ਨੇ ਬੇੜਾ ਪਾਰ ਜ਼ਰੂਰ ਲਾਇਆ, ਪਰ ਹਾਂ ਸਮਾਂ ਲੱਗ ਰਿਹਾ ਹੈ। ਇਸ ਕਰਕੇ ਆਪਣੀ ਪਾਵਰ ਵਧਾਓ, ਭਾਵ ਸੰਗਤ ਜ਼ਿਆਦਾ ਕਰੋ, ਜ਼ਿਆਦਾ ਨਾਮ ਜਪੋ। ਉੱਠਦਿਆਂ ਬਹਿੰਦਿਆਂ ਜਿਹਨੂੰ ਤੁਸੀਂ ਯਾਦ ਕਰਦੇ ਹੋ, ਜਿਹਨੂੰ ਜਪਦੇ ਹੋ, ਜਿਹਨੂੰ ਧਿਆਉਂਦੇ ਹੋ, ਮੁਖ ਵਿੱਚ ਉਹਦਾ ਨਾਮ ਜਪਿਆ ਕਰੋ, ਮੂਲ ਮੰਤਰ ਦਾ ਜਾਪ ਕਰਿਆ ਕਰੋ। ਵੇਖੋ ਫਿਰ ਕਿਰਪਾ ਆਉਂਦੀ ਪਿਆਰਿਓ, ਐਸੀ ਕਿਰਪਾ ਹੈ ਇਸ ਦਰ ਵਿੱਚ। ਇਸ ਕਰਕੇ ਪਿਆਰਿਓ ਭਾਵਨਾ ਬਣਾਇਆ ਕਰੋ, ਸ਼ਰਧਾ ਬਣਾਇਆ ਕਰੋ, ਕਿਉਂਕਿ ਰਾਜਾ ਸਾਹਿਬ ਮਹਾਰਾਜ ਫਰਮਾਨ ਕਰਦੇ ਨੇ, ਹੇ ਬੰਦੇ, ਇਹ ਸੰਸਾਰ, ਇਹ ਜਗਤ, ਇਹ ਤੇਰੇ ਅੰਤ ਵੇਲੇ ਜੋ ਹੋਵੇਗਾ ਨਾ, ਉਹ ਤੈਨੂੰ ਦੱਸ ਰਹੇ ਹਾਂ ਅਸੀਂ। ਜੋ ਤੇਰੇ ਅੰਤ ਸਮੇਂ ਤੇਰੇ ਨਾਲ ਬੀਤਣੀ ਹੈ, ਉਹ ਤੈਨੂੰ ਸਮਝਾ ਰਹੇ ਹਾਂ। ਜੇ ਤੂੰ ਸਮਝ ਗਿਆ ਤੇ ਤੇਰਾ ਬੇੜਾ ਪਾਰ ਹੈ, ਨਹੀਂ ਤੇ ਅੱਜ ਵੀ ਡੁੱਬਿਆ ਤੇ ਕੱਲ੍ਹ ਵੀ ਡੁੱਬਿਆ। ਇਸ ਕਰਕੇ ਪਿਆਰੋ ਭਾਵਨਾ ਬਣਾਇਆ ਕਰੋ, ਸ਼ਰਧਾ ਬਣਾਇਆ ਕਰੋ, ਰਾਜਾ ਸਾਹਿਬ ਜੀ ਦੇ ਦਰ ਤੇ ਜ਼ਰੂਰ ਮਨ ਕਰਕੇ ਜੁੜਿਆ ਕਰੋ। ਆਓ ਪਿਆਰੇ ਦੋ ਚਾਰ ਮਿੰਟ ਸਤਿਨਾਮ ਵਾਹਿਗੁਰੂ ਦਾ ਜਾਪ ਆਪਾਂ ਕਰੀਏ, ਹਾਜ਼ਰੀ ਲੱਗ ਜੇਗੀ ਸਾਰਿਆਂ ਦੀ। ਉਸ ਤੋਂ ਉਪਰੰਤ ਪਿਆਰੋ ਸਮਾਪਤੀ ਹੈ। ਆਓ ਕੋਈ ਵੀ ਰਸਨਾ ਵਾਂਝੀ ਨਾ ਰਵੇ। ਸਤਿਨਾਮ ਵਾਹਿਗੁਰੂ, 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 ਇੱਕ ਓੰਕਾਰ ਸਤਿਨਾਮ ਅਕਾਲ ਮੂਰਤ ਜਪ ਆਦ ਸੱਚ ਹੈ ਭੀ ਸੱਚ। ਇੱਕ ਓੰਕਾਰ ਸਤਿਨਾਮ। ਸਾਰੇ ਬੋਲੋ ਭਾਈ। ਅਕਾਲ ਮੂਰਤ ਗੁਰ ਪ੍ਰਸਾਦ ਜਪ ਹੈ ਭੀ ਸੱਚ। ਇੱਕ ਓੰਕਾਰ ਸਤਿਨਾਮ ਅਕਾਲ ਮੂਰਤ ਆਦ ਸੱਚ ਹੈ ਭੀ ਸੱਚ। ਇੱਕ ਓੰਕਾਰ ਸਤਿਨਾਮ ਅਕਾਲ ਮੂਰਤ ਆਦ ਸੱਚ ਨਾਨਕ ਹੋਸੀ। ਰਾਜਾ ਸਾਹਿਬ ਤੂੰ ਹੀ ਤੂੰ, ਰਾਜਾ ਸਾਹਿਬ ਤੂੰ ਹੀ ਤੂੰ। ਰਾਜਾ ਸਾਹਿਬ ਤੂੰ ਹੀ ਤੂੰ, ਰਾਜਾ ਸਾਹਿਬ ਤੂੰ ਹੀ ਤੂੰ। ਰਾਜਾ ਸਾਹਿਬ ਤੂੰ ਹੀ ਤੂੰ, ਰਾਜਾ ਸਾਹਿਬ ਤੂੰ ਹੀ ਤੂੰ। ਰਾਜਾ ਸਾਹਿਬ ਤੂੰ ਹੀ ਤੂੰ, ਰਾਜਾ ਸਾਹਿਬ ਤੂੰ ਹੀ ਤੂੰ। ਆਓ ਪਿਆਰਿਓ, ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਨੀਆਂ। ਰਾਜਾ ਸਾਹਿਬ ਕਿਰਪਾ ਕਰਨ, ਤੁਹਾਡੀਆਂ ਸਭ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ। ਇਹੀ ਅਰਦਾਸ ਹੈ ਰਾਜਾ ਸਾਹਿਬ ਮਹਾਰਾਜ ਦੇ ਚਰਨਾਂ ਵਿੱਚ। ਪਾਤਸ਼ਾਹ ਜਿਹੜੀਆਂ ਸੰਗਤਾਂ ਵੀ ਤੁਹਾਡੀ ਸੰਗਤ ਵਿੱਚ ਪਹੁੰਚ ਰਹੀਆਂ ਨੇ, ਸਭ ਦੇ ਨਾਮ ਜਾਣਦੇ ਹੋ, ਸਭ ਦੇ ਪਰਿਵਾਰਾਂ ਨੂੰ, ਬੱਚਿਆਂ ਨੂੰ ਦੇਸ਼ਾਂ ਵਿਦੇਸ਼ਾਂ ਵਿੱਚ ਮਹਾਰਾਜ ਤੱਤੀਆਂ ਹਵਾਵਾਂ ਤੋਂ ਬਚਾ ਕੇ ਰੱਖਣਾ, ਦੁੱਖਾਂ ਵਿਘਨਾਂ ਕਸ਼ਟਾਂ ਕਲੇਸ਼ਾਂ ਦੇ ਨਾਸ਼ ਕਰਨੇ, ਆਪਣੇ ਭਜਨ ਬਾਣੀ ਦੇ ਪ੍ਰਕਾਸ਼ ਕਰਨੇ, ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਬਖਸ਼ਣੀ, ਦੇਸਾਂ ਪ੍ਰਦੇਸ਼ਾਂ ਵਿੱਚ ਅੰਗ ਸੰਗ ਸਹਾਈ ਰਹਿਣਾ, ਚੜ੍ਹਦੀਆਂ ਕਲਾਂ ਵਾਲੇ ਜੀਵਨ ਬਖਸ਼ਣੇ ਮਹਾਰਾਜ, ਸਦਾ ਦਾਨ ਪੁੰਨ ਕਰਾਉਣਾ, ਆਪਣੀ ਸੰਗਤ ਕਰਾਉਣੀ, ਮਾੜੇ ਕਰਮਾਂ ਤੋਂ ਆਪ ਜੀ ਨੇ ਬਚਾਉਣਾ ਮਹਾਰਾਜ, ਚੜ੍ਹਦੀਆਂ ਕਲਾਂ ਵਾਲੇ ਜੀਵਨ ਬਖਸ਼ਣੇ। ਆਓ ਪਿਆਰਿਓ, ਇੰਨੀਆਂ ਹਾਜ਼ਰੀਆਂ ਪ੍ਰਵਾਨ ਕਰਨੀਆਂ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਜਿਸ ਤਰ੍ਹਾਂ ਆਪ ਜੀ ਜਾਣਦੇ ਹੋ ਕਿ ਸੰਗਰਾਂਦ ਦੇ ਦਿਹਾੜੇ ਨੂੰ ਮੁੱਖ ਰੱਖਦਿਆਂ ਅੱਜ ਅਖੰਡ ਪਾਠ ਸਾਹਿਬ ਆਰੰਭ ਹੋਣਗੇ। ਸੋ ਪਰਸੋਂ ਨੂੰ ਚੌਦਾਂ ਤਰੀਕ ਨੂੰ ਸੰਗਰਾਂਦ ਹੈ ਪਿਆਰਿਓ, ਸੰਗਰਾਂਦ ਵਾਲੇ ਦਿਨ ਭੋਗ ਪਾਏ ਜਾਣਗੇ। ਸੋ ਦੋ ਦਿਨ ਹੁਣ ਕਥਾ ਨਹੀਂ ਹੋਵੇਗੀ ਪਿਆਰਿਓ। ਸੋ ਚੌਦਾਂ ਤਰੀਕ ਨੂੰ ਭੋਗ ਉਪਰੰਤ ਤੇ ਪੰਦਰਾਂ ਤਰੀਕ ਤੋਂ ਆਪ ਜੀ ਨੇ ਸਾਰੀਆਂ ਸੰਗਤਾਂ ਨੇ ਇਸੇ ਤਰ੍ਹਾਂ ਪਿਆਰਿਓ ਪਹੁੰਚ ਜਾਣਾ ਹੈ। ਸਾਰੀਆਂ ਸੰਗਤਾਂ ਨੇ ਆਪਣੀਆਂ ਹਾਜ਼ਰੀਆਂ ਭਰਨੀਆਂ ਨੇ। ਰਾਜਾ ਸਾਹਿਬ ਪਿਆਰਿਓ ਤੁਹਾਨੂੰ ਸਭ ਨੂੰ ਬਲ ਬਖਸ਼ਣ, ਸਭ ਤੇ ਆਪਣਾ ਮਿਹਰ ਪਿਆਰ ਰੱਖ ਕੇ ਆਪਣੀ ਸੰਗਤ ਆਪ ਕਰਾਉਂਦੇ ਰਹਿਣ, ਚੜ੍ਹਦੀਆਂ ਕਲਾਂ ਵਾਲੇ ਜੀਵਨ ਬਖਸ਼ਣ। ਆਓ ਪਿਆਰਿਓ, ਇੰਨੀਆਂ ਹਾਜ਼ਰੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।